ਕਈ ਵਾਰ ਇੰਜ ਲੱਗਦਾ ਨਾ ਕਿ ਦਿਮਾਗ ਬਸ ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਰੁਕਦਾ ਹੀ ਨਹੀਂ, ਭਾਵੇਂ ਆਪਾਂ ਸ਼ਾਂਤੀ ਚਾਹੁੰਦੇ ਹੋਈਏ। ਅੱਜ ਆਪਾਂ ਇੱਕ ਖਾਸ ਕਿਤਾਬ ਤੇ ਗੱਲ ਕਰਾਂਗੇ, Eckhart Tolle ਦੀ ਹੁਣ ਦੀ ਸ਼ਕਤੀ, ਯਾਨੀ ਕਿ The Power of Now। ਇਹਦਾ ਮੇਨ ਆਈਡੀਆ ਇਹ ਹੈ ਕਿ ਆਪਣੀ ਜ਼ਿਆਦਾਤਰ ਟੈਨਸ਼ਨ, ਦੁੱਖ, ਇਹ ਸਭ ਇਸ ਕਰਕੇ ਹੈ ਕਿ ਆਪਣਾ ਮਨ ਜਾਂ ਤਾਂ ਪਿਛਲੀਆਂ ਗੱਲਾਂ 'ਚ ਫਸਿਆ ਰਹਿੰਦਾ ਹੈ ਜਾਂ ਫਿਰ ਅੱਗੇ ਦੀਆਂ ਚਿੰਤਾਵਾਂ ਕਰਦਾ ਹੈ, ਜਦਕਿ ਅਸਲ ਜ਼ਿੰਦਗੀ ਉਹ ਤਾਂ ਬਸ ਇਸ ਪਲ, ਹੁਣ ਵਿੱਚ ਹੈ। ਤਾਂ ਆਓ ਅੱਜ ਇਸ ਦੀ ਡੂੰਘਾਈ 'ਚ ਉਤਰਦੇ ਹਾਂ।
ਹਾਂਜੀ, ਬਿਲਕੁਲ। ਇਹ ਕਿਤਾਬ ਕੋਈ ਸਿਰਫ ਥਿਊਰੀ ਨਹੀਂ ਹੈ, ਇਹ ਤਾਂ ਇੱਕ ਪ੍ਰੈਕਟੀਕਲ ਗਾਈਡ ਵਰਗੀ ਹੈ। ਇਹ ਸਮਝਾਉਂਦੀ ਹੈ ਕਿ ਕਿਵੇਂ ਆਪਣਾ ਧਿਆਨ, ਆਪਣਾ ਫੋਕਸ ਵਾਰ-ਵਾਰ ਇਸ ਪਲ ਤੇ ਲਿਆ ਕੇ ਆਪਾਂ ਮਾਨਸਿਕ ਪਰੇਸ਼ਾਨੀ ਤੋਂ, ਦਰਦ ਤੋਂ ਥੋੜਾ ਮੁਕਤ ਹੋ ਸਕਦੇ ਹਾਂ ਤੇ ਇੱਕ ਡੂੰਘੀ ਸ਼ਾਂਤੀ ਜਿਹੀ ਮਹਿਸੂਸ ਕਰ ਸਕਦੇ ਹਾਂ। ਸਾਰੀ ਗੱਲ ਹੁਣ ਤੇ ਆ ਕੇ ਟਿਕਦੀ ਹੈ।
ਇਸ ਕਿਤਾਬ ਦਾ ਇੱਕ ਬੜਾ ਮਤਲਬ ਹੈਰਾਨ ਕਰਨ ਵਾਲਾ ਵਿਚਾਰ ਹੈ ਕਿ ਤੁਸੀਂ ਆਪਣਾ ਮਨ ਨਹੀਂ ਹੋ। ਆਮ ਤੌਰ ਤੇ ਤਾਂ ਆਪਾਂ ਇਹੀ ਸੋਚਦੇ ਹਾਂ ਨਾ ਕਿ ਜੋ ਮੈਂ ਸੋਚ ਰਿਹਾ, ਜੋ ਮਹਿਸੂਸ ਕਰ ਰਿਹਾ, ਉਹੀ ਮੈਂ ਹਾਂ। ਮੈਨੂੰ ਗੁੱਸਾ ਆਇਆ, ਮੈਂ ਦੁਖੀ ਹਾਂ। ਪਰ ਟੋਲਾ ਕਹਿੰਦੇ ਨੇ, ਨਹੀਂ, ਤੁਸੀਂ ਉਹ ਨਹੀਂ ਹੋ। ਤੁਸੀਂ ਉਹ ਚੇਤਨਾ ਹੋ, ਉਹ ਅਵੇਅਰਨੈਸ ਜੋ ਇਹਨਾਂ ਸੋਚਾਂ ਨੂੰ, ਇਹਨਾਂ ਭਾਵਨਾਵਾਂ ਨੂੰ ਦੇਖ ਰਹੀ ਹੈ। ਜਿਵੇਂ ਅਸੀਂ ਅਸਮਾਨ ਹੋਈਏ ਤੇ ਵਿਚਾਰ ਬੱਦਲਾਂ ਵਾਂਗ ਆਉਂਦੇ ਜਾਂਦੇ ਹੋਣ।
ਹਾਂ, ਤੇ ਪਛਾਣ ਕਿ ਮੈਂ ਹੀ ਮੇਰੇ ਵਿਚਾਰ ਹਾਂ ਬਹੁਤ ਪੱਕੀ ਬੈਠੀ ਹੁੰਦੀ ਹੈ। ਇਸੇ ਨਾਲ ਜੁੜਿਆ ਇੱਕ ਹੋਰ ਬਹੁਤ ਜ਼ਰੂਰੀ ਕਨਸੈਪਟ ਹੈ ਜਿਸ ਨੂੰ ਉਹ ਦਰਦ ਸਰੀਰ ਕਹਿੰਦੇ ਨੇ, Pain-body. ਇਹ ਕੀ ਹੈ? ਇਹ ਸਾਡੇ ਅੰਦਰ ਇਕੱਠਾ ਹੋਇਆ ਪੁਰਾਣਾ ਇਮੋਸ਼ਨਲ ਦਰਦ ਹੈ, ਪਿਛਲੀਆਂ ਸੱਟਾਂ, ਕੋਈ ਗੁੱਸਾ, ਕੋਈ ਨਿਰਾਸ਼ਾ ਜੋ ਦੱਬੀ ਰਹਿ ਗਈ। ਇਹ ਇੱਕ ਤਰ੍ਹਾਂ ਦੀ ਨੈਗੇਟਿਵ ਐਨਰਜੀ ਫੀਲਡ ਬਣ ਜਾਂਦੀ ਹੈ ਤੇ ਫਿਰ ਕਿਸੇ ਛੋਟੀ ਜਿਹੀ ਗੱਲ ਤੇ ਵੀ ਇਹ ਐਕਟੀਵੇਟ ਹੋ ਜਾਂਦੀ ਹੈ ਤੇ ਫਿਰ ਬਿਨਾਂ ਕਾਰਨ ਗੁੱਸਾ, ਦੁੱਖ, ਚਿੜਚਿੜਾਪਣ, ਉਹ ਸਭ ਆ ਜਾਂਦਾ। ਟੋਲੇ ਕਹਿੰਦੇ ਨੇ ਕਿ ਇਸ ਨਾਲ ਲੜੋ ਨਾ, ਬਸ ਇਸ ਨੂੰ ਦੇਖੋ ਬਿਨਾਂ ਜੱਜ ਕੀਤੇ। ਪਛਾਣੋ ਕਿ ਅੱਛਾ, ਇਹ ਦਰਦ ਸਰੀਰ ਐਕਟਿਵ ਹੋ ਗਿਆ ਹੈ। ਸਿਰਫ ਇੰਨਾ ਕਰਨ ਨਾਲ ਹੀ ਇਸ ਦੀ ਪਕੜ ਢਿੱਲੀ ਪੈਣ ਲੱਗਦੀ ਹੈ।
ਇਹ ਗੱਲ ਮਤਲਬ ਸੁਣਨੇ ਤਾਂ ਠੀਕ ਲੱਗਦੀ ਹੈ, ਪਰ ਜਦੋਂ ਸੱਚੀ ਗੁੱਸਾ ਚੜਿਆ ਹੋਵੇ ਜਾਂ ਬਹੁਤ ਦੁੱਖ ਲੱਗ ਰਿਹਾ ਹੋਵੇ, ਉਦੋਂ ਇੰਜ ਦੇਖਣਾ ਬਿਨਾਂ ਰਿਐਕਸ਼ਨ ਦਿੱਤੇ, ਇਹ ਕਿੰਨਾ ਕੁ ਪ੍ਰੈਕਟੀਕਲ ਹੈ? ਕਿਤੇ ਇਹ ਸਿਰਫ ਇੱਕ ਫਿਲਾਸਫੀ ਤਾਂ ਨਹੀਂ ਰਹਿ ਜਾਂਦੀ?
ਸਵਾਲ ਬਿਲਕੁਲ ਸਹੀ ਹੈ। ਵੇਖੋ, ਇਹ ਕੋਈ ਜਾਦੂ ਦੀ ਛੜੀ ਨਹੀਂ ਹੈ ਕਿ ਇੱਕ ਵਾਰ ਸੋਚਿਆ ਤੇ ਹੋ ਗਿਆ। ਇਹ ਇੱਕ ਅਭਿਆਸ ਹੈ, ਲਗਾਤਾਰ ਕਰਨ ਵਾਲਾ। ਟੋਲੇ ਖੁਦ ਕਹਿੰਦੇ ਨੇ ਕਿ ਇਸ ਲਈ ਜਾਗਰੂਕਤਾ ਚਾਹੀਦੀ ਹੈ, ਅਵੇਅਰਨੈਸ। ਜਦੋਂ ਉਹ ਭਾਵਨਾ ਉੱਠ ਰਹੀ ਹੋਵੇ, ਉਸ ਵਿੱਚ ਪੂਰਾ ਵਹਿ ਜਾਣ ਦੀ ਬਜਾਏ ਇੱਕ ਪਲ ਰੁਕ ਕੇ ਥੋੜਾ ਪਿੱਛੇ ਹਟ ਕੇ ਦੇਖਣ ਦੀ ਕੋਸ਼ਿਸ਼ ਕਰਨੀ ਕਿ ਮੇਰੇ ਅੰਦਰ ਚੱਲ ਕੀ ਰਿਹਾ ਹੈ। ਸ਼ੁਰੂ 'ਚ ਮੁਸ਼ਕਿਲ ਲੱਗੇਗਾ, ਸ਼ਾਇਦ ਸੌ ਵਾਰ ਭੁੱਲ ਜਾਵਾਂਗੇ, ਇੱਕ ਵਾਰ ਯਾਦ ਆਵੇਗਾ, ਪਰ ਹੌਲੀ-ਹੌਲੀ, ਹੌਲੀ-ਹੌਲੀ ਫਰਕ ਪਤਾ ਲੱਗਣ ਲੱਗ ਜਾਂਦਾ ਹੈ। ਅਸੀਂ ਆਪਣੇ ਰਿਐਕਸ਼ਨ ਤੇ ਅਸਲ ਸਥਿਤੀ ਨੂੰ ਵੱਖ ਕਰਨਾ ਸਿੱਖ ਲੈਂਦੇ ਹਾਂ।
ਠੀਕ ਹੈ। ਤੇ ਇਸੇ ਤਰ੍ਹਾਂ ਸਮੇਂ ਬਾਰੇ ਵੀ ਉਹਨਾਂ ਦਾ ਨਜ਼ਰੀਆ ਵੱਖਰਾ ਹੈ। ਉਹ ਕਹਿੰਦੇ ਨੇ ਕਿ ਜਿਹੜਾ ਮਨੋਵਿਗਿਆਨਿਕ ਸਮਾਂ ਹੈ, ਯਾਨੀ ਕਿ ਪਾਸਟ ਦੇ ਰਿਗਰੈਟਸ ਤੇ ਫਿਊਚਰ ਦੀਆਂ ਵਰੀਜ਼, ਇਹੀ ਸਾਡੇ ਦੁੱਖ ਦਾ ਵੱਡਾ ਕਾਰਨ ਹੈ।
ਕਲੌਕ ਟਾਈਮ, ਘੜੀ ਦਾ ਸਮਾਂ, ਉਹ ਤਾਂ ਠੀਕ ਹੈ, ਕੰਮ ਲਈ ਚਾਹੀਦਾ, ਪਰ ਮਨ ਦਾ ਲਗਾਤਾਰ ਅੱਗੇ ਪਿੱਛੇ ਦੌੜਦੇ ਰਹਿਣਾ, ਇਹ ਸਾਨੂੰ ਹੁਣ ਤੋਂ, ਇਸ ਪਲ ਦੀ ਸੱਚਾਈ ਤੋਂ ਦੂਰ ਕਰ ਦਿੰਦਾ ਹੈ, ਜਿੱਥੇ ਅਸਲ 'ਚ ਜ਼ਿੰਦਗੀ ਹੈ। ਜਿਵੇਂ ਕਿਤਾਬ 'ਚ ਲਿਖਿਆ ਵੀ ਹੈ, ਸਹੀ ਵੇਲਾ ਹਮੇਸ਼ਾ ਹੁਣ ਹੁੰਦਾ ਹੈ।
ਬਿਲਕੁਲ। ਇਸੇ ਲਈ ਟੋਲੇ ਹੁਣ ਵਿੱਚ ਰਹਿਣ ਦੇ ਕਈ ਪ੍ਰੈਕਟੀਕਲ ਤਰੀਕੇ ਵੀ ਦੱਸਦੇ ਨੇ, ਜਿਵੇਂ ਕਿ ਆਪਣੇ ਵਿਚਾਰਾਂ ਨੂੰ ਬਸ ਦੇਖਣਾ, ਬਿਨਾਂ ਉਹਨਾਂ ਤੇ ਚੰਗੇ ਮਾੜੇ ਦਾ ਲੇਬਲ ਲਗਾਏ, ਜਿਵੇਂ ਆਪਾਂ ਅਸਮਾਨ 'ਚ ਬੱਦਲ ਦੇਖਦੇ ਹਾਂ, ਜਾਂ ਫਿਰ ਸਭ ਤੋਂ ਸੌਖਾ ਤਰੀਕਾ, ਆਪਣੇ ਸਾਹ ਤੇ ਧਿਆਨ ਦੇਣਾ, ਆਉਂਦਾ ਸਾਹ, ਜਾਂਦਾ ਸਾਹ, ਜਾਂ ਆਪਣੇ ਸਰੀਰ ਦੇ ਅੰਦਰ ਇੱਕ ਹਲਕੀ ਜਿਹੀ ਐਨਰਜੀ ਫੀਲ ਕਰਨ ਦੀ ਕੋਸ਼ਿਸ਼ ਕਰਨੀ, ਹੱਥਾਂ 'ਚ, ਪੈਰਾਂ 'ਚ। ਇਸ ਨੂੰ ਉਹ ਇਨਰ ਬਾਡੀ ਅਵੇਅਰਨੈਸ ਕਹਿੰਦੇ ਨੇ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਸਾਨੂੰ ਸੋਚਾਂ ਦੇ ਜਾਲ 'ਚੋਂ ਬਾਹਰ ਕੱਢ ਕੇ ਹੁਣ ਨਾਲ ਜੋੜਦੀਆਂ ਨੇ।
ਪਰ ਇੱਕ ਸਵਾਲ ਹੋਰ, ਜੇ ਹੁਣ ਦਾ ਪਲ ਮੰਨ ਲਓ ਬਹੁਤ ਔਖਾ ਹੈ, ਕੋਈ ਤਕਲੀਫ ਹੈ, ਕੋਈ ਦਰਦ ਹੈ, ਤਾਂ ਉਸ ਨੂੰ ਸਿਰਫ ਸਵੀਕਾਰ ਕਿਵੇਂ ਕਰੀਏ? ਕੀ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਹਾਰ ਮੰਨ ਲਈਏ, ਹਥਿਆਰ ਸੁੱਟ ਦਈਏ?
ਸਵੀਕਾਰ ਕਰਨ ਦਾ ਮਤਲਬ ਹੈ ਉਸ ਪਲ ਦੀ ਜੋ ਸੱਚਾਈ ਹੈ, ਉਸ ਨਾਲ ਲੜਨਾ ਬੰਦ ਕਰਨਾ, ਉਸ ਦਾ ਵਿਰੋਧ ਨਾ ਕਰਨਾ। ਜਿਵੇਂ ਜੇ ਮੀਂਹ ਪੈ ਰਿਹਾ ਹੈ ਤਾਂ ਇਹ ਸੋਚ ਕੇ ਪਰੇਸ਼ਾਨ ਹੋਣਾ ਕਿ ਮੀਂਹ ਕਿਉਂ ਪੈ ਰਿਹਾ ਹੈ, ਇਸ ਨਾਲ ਕੁਝ ਨਹੀਂ ਬਦਲੇਗਾ, ਦੁੱਖ ਵਧੇਗਾ। ਸਵੀਕਾਰ ਕਰਨਾ ਮਤਲਬ ਠੀਕ ਹੈ, ਹੁਣ ਮੀਂਹ ਪੈ ਰਿਹਾ ਹੈ, ਇਹ ਫੈਕਟ ਹੈ, ਇਸ ਨੂੰ ਮੰਨ ਲਿਆ। ਜਦੋਂ ਮਨ ਇਹ ਮੰਨ ਲੈਂਦਾ ਹੈ ਤਾਂ ਉਹ ਸ਼ਾਂਤ ਹੋ ਜਾਂਦਾ ਹੈ। ਫਿਰ ਸ਼ਾਇਦ ਸੋਚ ਸਕੇ ਕਿ ਅੱਛਾ, ਹੁਣ ਮੈਂ ਕੀ ਕਰ ਸਕਦੀ ਹਾਂ, ਛਤਰੀ ਲੈ ਲਵਾਂ, ਅੰਦਰ ਚਲੀ ਜਾਵਾਂ। ਵਿਰੋਧ ਕਰਨਾ ਸਿਰਫ ਐਨਰਜੀ ਵੇਸਟ ਕਰਦਾ ਹੈ ਤੇ ਹੋਰ ਤਣਾਅ ਦਿੰਦਾ ਹੈ। ਸਵੀਕਾਰਤਾ ਤੋਂ ਬਾਅਦ ਹੀ ਸਹੀ ਐਕਸ਼ਨ ਲਿਆ ਜਾ ਸਕਦਾ ਹੈ।
ਸਮਝ ਗਿਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇਹ ਕਿਤਾਬ ਬਾਹਰ ਦੀ ਦੌੜ ਭੱਜ, ਪੈਸਾ, ਸਫਲਤਾ, ਇਹ ਉਹਨਾਂ ਚੀਜ਼ਾਂ ਬਾਰੇ ਘੱਟ ਹੈ ਤੇ ਅੰਦਰ ਦੀ ਸ਼ਾਂਤੀ, ਮਨ ਦੀ ਆਜ਼ਾਦੀ ਬਾਰੇ ਜ਼ਿਆਦਾ ਹੈ, ਹੈ ਨਾ? ਤੇ ਇਹ ਸਿਰਫ ਕਿਸੇ ਖਾਸ ਉਮਰ ਜਾਂ ਵਰਗ ਲਈ ਨਹੀਂ, ਵਿਦਿਆਰਥੀ ਹੋਣ, ਕੰਮਕਾਜੀ ਲੋਕ, ਘਰਾਂ 'ਚ ਕੰਮ ਕਰਨ ਵਾਲੇ ਬਜ਼ੁਰਗ, ਮਤਲਬ ਹਰ ਉਹ ਬੰਦਾ ਜਿਸ ਨੂੰ ਲੱਗਦਾ ਹੈ ਕਿ ਮਨ ਬਹੁਤ ਭੱਜਦਾ ਹੈ, ਬਹੁਤ ਸ਼ੋਰ ਹੈ ਅੰਦਰ, ਉਹ ਇਸ ਤੋਂ ਕੁਝ ਸਿੱਖ ਸਕਦਾ ਹੈ। ਪਰ ਹਾਂ, ਇਹ ਕੋਈ ਨਾਵਲ ਨਹੀਂ ਕਿ ਇੱਕੋ ਵਾਰ 'ਚ ਪੜ੍ਹ ਲਿਆ। ਇਸ ਨੂੰ ਹੌਲੀ-ਹੌਲੀ ਸਮਝ ਕੇ ਤੇ ਅਮਲ ਕਰਕੇ ਪੜ੍ਹਨ ਵਾਲੀ ਗੱਲ ਹੈ।
ਹਾਂਜੀ, ਬਿਲਕੁਲ। ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸੋਚਣ ਦੀ ਆਦਤ ਹੁੰਦੀ ਹੈ, overthinking ਕਰਦੇ ਨੇ ਜਾਂ ਚਿੰਤਾ 'ਚ ਰਹਿੰਦੇ ਨੇ, ਉਹਨਾਂ ਲਈ ਤਾਂ ਇਹ ਬਹੁਤ ਹੀ ਅ, ਸ਼ਕਤੀਸ਼ਾਲੀ ਸਾਬਿਤ ਹੋ ਸਕਦੀ ਹੈ। ਇਹ ਇੱਕ ਤਰੀਕਾ ਦੱਸਦੀ ਹੈ ਕਿ ਬਾਹਰ ਦੇ ਹਾਲਾਤ ਭਾਵੇਂ ਨਾ ਵੀ ਬਦਲਣ, ਫਿਰ ਵੀ ਅੰਦਰ ਸ਼ਾਂਤੀ ਕਿਵੇਂ ਲੱਭੀ ਜਾ ਸਕਦੀ ਹੈ। ਸ਼ਾਂਤੀ ਲਈ ਬਾਹਰ ਕੁਝ ਹੋਣ ਦਾ ਇੰਤਜ਼ਾਰ ਕਰਨਾ ਜ਼ਰੂਰੀ ਨਹੀਂ, ਉਹ ਸਾਡੇ ਅੰਦਰ ਹੀ ਹੈ, ਹੁਣ ਵਿੱਚ, ਬਸ ਉਸ ਨੂੰ ਪਹਿਚਾਣਨ ਦੀ ਲੋੜ ਹੈ।
ਤਾਂ ਫਿਰ ਸਾਰੀ ਗੱਲਬਾਤ ਦਾ ਨਿਚੋੜ ਹੀ ਕੱਢੀਏ ਕਿ ਅਸਲ ਸ਼ਾਂਤੀ, ਅਸਲ ਖੁਸ਼ੀ, ਇਹ ਸ਼ਾਇਦ ਬਾਹਰਲੀਆਂ ਚੀਜ਼ਾਂ ਮਿਲਣ ਤੋਂ ਬਾਅਦ ਨਹੀਂ ਆਉਂਦੀ, ਸਗੋਂ ਇਹ ਪਹਿਲਾਂ ਹੋਣੀ ਚਾਹੀਦੀ ਹੈ, ਇਹ ਨੀਂਹ ਹੋਣੀ ਚਾਹੀਦੀ ਹੈ। ਜਿਵੇਂ ਟੋਲੇ ਨੇ ਕਿਹਾ, ਸਫਲਤਾ ਤੋਂ ਪਹਿਲਾਂ ਸ਼ਾਂਤ ਹੋਣੀ ਚਾਹੀਦੀ ਹੈ।
ਬਿਲਕੁਲ ਸਹੀ। ਤੇ ਜਾਂਦੇ ਜਾਂਦੇ ਸਾਰਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਵਾਸਤੇ। ਕਦੇ ਇਸ ਗੱਲ ਤੇ ਗੌਰ ਕਰਿਓ ਕਿ ਸਾਡੀ ਕਿੰਨੀ ਜ਼ਿਆਦਾ ਮਾਨਸਿਕ ਐਨਰਜੀ, ਕਿੰਨਾ ਦਿਮਾਗੀ ਜ਼ੋਰ ਰੋਜ਼ਾਨਾ ਬੀਤੇ ਹੋਏ ਕੱਲ੍ਹ ਬਾਰੇ ਸੋਚਣ 'ਚ ਜਾਂ ਆਉਣ ਵਾਲੇ ਕੱਲ੍ਹ ਦੀ ਪਲੈਨਿੰਗ ਜਾਂ ਚਿੰਤਾ ਕਰਨ 'ਚ ਲੱਗ ਜਾਂਦਾ ਹੈ।
ਜੇ ਉਹ ਸਾਰੀ ਐਨਰਜੀ ਜਾਂ ਉਸ ਦਾ ਕੁਝ ਹਿੱਸਾ ਹੀ ਬਚਾ ਕੇ ਸਿਰਫ ਹੁਣ ਦੇ ਪਲ ਤੇ ਲਗਾਇਆ ਜਾਵੇ, ਜੋ ਕੰਮ ਹੁਣ ਕਰ ਰਹੇ ਹਾਂ ਉਸ ਤੇ, ਜੋ ਰਿਸ਼ਤਾ ਹੁਣ ਨਿਭਾ ਰਹੇ ਹਾਂ ਉਸ ਤੇ, ਜਾਂ ਸਿਰਫ ਇਸ ਪਲ ਨੂੰ ਜੀਣ ਤੇ, ਤਾਂ ਸੋਚੋ ਸਾਡੇ ਅਨੁਭਵ 'ਚ, ਸਾਡੀ ਜ਼ਿੰਦਗੀ ਦੀ ਕੁਆਲਿਟੀ 'ਚ ਕਿੰਨਾ ਵੱਡਾ ਫਰਕ ਪੈ ਸਕਦਾ ਹੈ।